patiala ਤੋਂ congress ਦੀ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਨੇ ਆਮ ਲੋਕਾਂ ਦੇ ਵਰਕਰਾਂ ਲਈ ਮੋਤੀ mehal ਦੇ ਦਰਵਾਜ਼ੇ ਖੋਲ੍ਹਣ ਦੀ ਗੱਲ ਆਖੀ ਹੈ, ਜਿਸ ਤੇ punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਇੱਕ ਦਿਨ ਮੋਤੀ mehal ਦੇ ਦਰਵਾਜ਼ੇ ਦੀ ਥਾਂ ਮਹਾਰਾਣੀ ਜੀ ਮੋਤੀ ਚੋਂ ਬਾਹਰ ਨਿਕਲੋ ਤੇ ਗਰੀਬਾਂ ਦੀਆਂ ਬਸਤੀਆਂ ਝੁੱਗੀਆਂ 'ਚ ਜਾ ਕੇ ਵੇਖੋ, ਉਹਨਾਂ ਦੀਆਂ ਤਕਲੀਫਾਂ ਨੂੰ ਸੁਣੋ।
ਦੇਖੋ, ਮੋਤੀ mehal ਤਾਂ ਕੀ ਜਾਣਾ ਹੈ, ਹੁਣ ਤਾਂ ਵੇਲਾ ਹੈ ਕੈਂਡੀਡੇਟ ਲੋਕਾਂ ਦੇ ਘਰਾਂ ਜਾਣ, ਲੋਕਾਂ ਦੇ ਮਹਿਲਾਂ ਝੁੱਗੀਆਂ 'ਚ ਜਾਣ, mehal ਦਾ ਖਹਿੜਾ ਛੱਡਣ। ਅਜੇ ਮਹਿਲਾਂ ਦੇ ਸੁਪਨੇ ਲੈਣਾ ਇਹ ਬੜੀ ਮਾੜੀ ਗੱਲ ਹੈ।
ਉਧਰ punjab 'ਚ ਨਸ਼ਿਆਂ ਦੇ ਨਾਲ ਨੌਜਵਾਨਾਂ ਦੀ ਮੌਤਾਂ ਤੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਕੈਪਟਨ ਨੇ ਸਹੁੰ ਖਾਧੀ ਸੀ, ਜਦਕਿ ਸਹੁੰ ਖਾਣੀ ਹੀ ਨਹੀਂ ਚਾਹੀਦੀ। ਤੇ ਹੋਰ ਵੀ ਕੀ ਕਿਹਾ, ਇਹ ਤੁਸੀਂ ਖੁਦ ਹੀ ਸੁਣ ਲਓ।
ਨੇ ਵੇਖੋ, ਅਸਲ ਤਾਂ ਸਹੁੰ ਖਾਣੀ ਨਹੀਂ ਚਾਹੀਦੀ, ਕਿਸੇ ਬੰਦੇ ਨੂੰ ਸਹੁੰ ਨਹੀਂ ਖਾਣੀ ਚਾਹੀਦੀ। ਤੇ ਉਹਨਾਂ ਨੇ ਸਹੁੰ ਖਾਧੀ ਸੀ ਕਿ ਹਰ ਘਰ ਦਾ ਇੱਕ ਬੱਚਾ ਮੈਂ ਨੌਕਰ ਲਾਵਾਂਗਾ, 7 ਦਿਨਾਂ ਦੇ ਅੰਦਰ ਨਸ਼ਾ ਬੰਦ ਕਰਾਵਾਂਗਾ ਤੇ ਸਾਰੇ ਕਰਜ਼ੇ ਮਾਫ ਕਰਾਂਗਾ। ਲੋਕਾਂ ਨੂੰ ਵਰਗਲਾ ਕੇ ਵੋਟਾਂ ਲਈਆਂ। ਅੱਜ ਵੇਖ ਲਓ ਵੀ ਕੀ ਹਾਲਤ ਹੈ। ਇਹਨਾਂ ਤਿੰਨਾਂ ਚੋਂ ਕਿਹੜਾ ਵਾਅਦਾ ਪੂਰਾ ਕੀਤਾ? ਬੱਚਿਆਂ ਨੇ ਆਪਣੇ ਬਜ਼ੁਰਗਾਂ ਨੂੰ ਦੱਸਿਆ ਵੀ ਭਾਈ ਸਾਨੂੰ ਨੌਕਰੀ ਮਿਲਦੀ ਹੈ, ਐਤਕੀ ਤੁਸੀਂ ਦੇ ਪਾ ਦਿਓ। ਲੇਕਿਨ ਝੂਠ ਜਿਹੜਾ ਹੈ ਜੀ, ਝੂਠ ਨਹੀਂ ਕਦੇ ਮਾਰਨਾ ਚਾਹੀਦਾ, ਭਾਵੇਂ ਕਿੰਨਾ ਹੀ ਗੁਟਕੇ ਤੇ ਹੱਥ ਰੱਖ ਕੇ ਤਾਂ ਸਹੁੰ ਖਾਣੀ ਨਹੀਂ ਚਾਹੀਦੀ। ਗੁਰਦੁਆਰੇ ਦੇ ਸਾਹਮਣੇ ਖੜੇ ਹੋ ਕੇ ਸਹੁੰ ਖਾਣੀ ਨਹੀਂ ਚਾਹੀਦੀ। ਮੈਂ ਤਾਂ ਇਹੀ ਕਹੂੰਗਾ, ਹੋਰ ਅੱਗੇ।
ਉੱਥੇ ਹੀ bjp ਦੇ ਵਿਜੇ ਸਾਂਪਲਾ ਦੀ ਨਾਰਾਜ਼ਗੀ ਤੇ ਉਹਨਾਂ ਕਿਹਾ ਕਿ ਟਿਕਟ ਨਾ ਮਿਲਣ ਤੇ ਨਾਰਾਜ਼ ਨਹੀਂ ਹੋਣਾ ਚਾਹੀਦਾ, ਸਗੋਂ ਪਾਰਟੀ ਲਈ ਕੰਮ ਕਰਦੇ ਰਹਿਣਾ ਚਾਹੀਦਾ ਹੈ। ਸ਼੍ਰੀ mukatsar sahib ਤੋਂ ਜਸਪਾਲ ਮਾਨ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।